ਸਰ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ, ਬੁਰਾਈ ਤੇ ਸੱਚਾਈ ਦੀ ਜਿੱਤ ਆ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਨਕੋਦਰ ਵਾਸੀਆਂ ਨੂੰ ਜੈ ਸ਼੍ਰੀ ਰਾਮ। ਜੋ ਸ਼੍ਰੀ ਜਗਨਨਾਥ ਮੰਦਿਰ ਨਕੋਦਰ ਵੱਲੋਂ 215ਵੀਂ ਰਾਮਲੀਲਾ ਦੁਸਹਿਰਾ ਗਰਾਊਂਡ ਨਕੋਦਰ ਵਿੱਚ ਕਰਵਾਈ ਗਈ, ਉਸ ਦੇ ਵਿੱਚ ਅੱਜ ਪ੍ਰਭੂ ਸ਼੍ਰੀ ਰਾਮ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਰਾਵਣ ਦਾ ਵਧ ਕੀਤਾ ਤੇ ਜੋ ਇੱਕ ਬੁਰਾਈ ਤੇ ਨੇਕੀ ਦੀ ਜਿੱਤ ਦਾ ਤਿਉਹਾਰ ਦੁਸਹਿਰਾ, ਜਿਹਨੂੰ ਆਪਾਂ ਬੜੇ ਹਰਸ਼ੋੱਲਾਸ ਨਾਲ ਮਨਾਉਂਦੇ ਆ, ਉਹ ਸਾਰੀ ਸੰਗਤ ਦੇ ਨਾਲ ਮਿਲ ਕੇ ਮਨਾਇਆ। ਅਸੀਂ ਸਾਰੇ ਹੀ ਨਕੋਦਰ ਨਿਵਾਸੀਆਂ ਦਾ ਬਹੁਤ ਸਾਨੂੰ ਸਹਿਯੋਗ ਮਿਲਦਾ ਹੈ। ਅਸੀਂ ਅੱਗੋਂ ਤੋਂ ਵੀ ਆਸ ਕਰਦੇ ਹਾਂ ਬਹੁਤ ਸਹਿਯੋਗ ਮਿਲੂਗਾ। ਪਰ ਜੋ ਅੱਜ ਸਵੇਰੇ ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਥੋੜ੍ਹੀ ਪਰੇਸ਼ਾਨੀ ਸਾਡੀ ਕਮੇਟੀ ਨੂੰ ਆਈ ਸੀਗੀ, ਪਰ ਉਹਦੇ ਵਿੱਚ ਸਾਨੂੰ ਥੋੜ੍ਹਾ ਬਹੁਤ ਘੰਟੇ 2 ਘੰਟੇ ਵਿੱਚ ਸਾਰਾ ਅਸੀਂ ਪ੍ਰੋਪਰ ਤਰੀਕੇ ਨਾਲ ਵਧੀਆ ਇੰਤਜ਼ਾਮ ਕਰ ਲਿਆ। ਪ੍ਰਸ਼ਾਸਨ ਦਾ ਬਹੁਤ ਸਾਥ ਮਿਲਿਆ, ਨਗਰ ਕੌਂਸਲ ਦਾ ਬਹੁਤ ਸਾਥ ਮਿਲਿਆ। ਤੇ ਜਾਂ ਪਰ ਕਿਰਪਾ ਰਾਮ ਕੀ ਹੋਈ, ਤਾਂ ਪਰ ਕਿਰਪਾ ਕਰੇ ਸਭ ਕੋਈ। ਜਿੱਥੇ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ, ਉੱਥੇ ਕੋਈ ਦਿੱਕਤ ਆ ਨਹੀਂ ਸਕਦੀ। ਹਾਂ, ਆਪਣੇ ਮਨ 'ਚ ਜ਼ਰੂਰ ਆ ਜਾਂਦਾ ਵੀ ਬਾਰਿਸ਼ ਹੋ ਗਈ ਆ, ਕੋਈ ਸ਼ਾਇਦ ਦਿੱਕਤ ਪਰੇਸ਼ਾਨੀ ਆ ਸਕਦੀ ਆ, ਪਰ ਸਾਨੂੰ ਜੋ ਅਸੀਂ 215 ਸਾਲ ਤੋਂ ਪਹਿਲਾਂ ਦੇਖਦੇ ਆ ਰਹੇ ਹਾਂ ਲੀਲਾ, ਸੇਮ ਐਜ਼ ਲੀਲਾ ਉਸ ਤੋਂ ਵਧੀਆ ਤਰੀਕੇ ਨਾਲ ਹੋਈ ਆ, ਕਿਉਂਕਿ ਸਾਡੇ ਤੇ ਬਹੁਤ ਵੱਡੀ ਸ਼ਖਸੀਅਤ ਸਾਡੇ ਮਹਾਰਾਜ ਜੀ ਚਰਨਦਾਸ ਮਹਾਰਾਜ, ਉਹ ਪਰਮੇਸ਼ਵਰ ਦਾ, ਮੁਨੀ ਬਾਬਾ ਦਾ ਆਸ਼ੀਰਵਾਦ ਆ ਤੇ ਸਾਡੀ ਜੋ ਅਧਿਅਕਸ਼ਤਾ ਕਰ ਰਹੇ ਆ ਗੋਬਿੰਦਾ ਜੀ, ਸਾਨੂੰ ਬੜਾ ਸਹਿਯੋਗ ਮਿਲਦਾ ਆ, ਕਿਉਂਕਿ ਉਹਨਾਂ ਦੀ ਅਧਿਅਕਸ਼ਤਾ ਵਿੱਚ ਹੀ ਸਾਰੀ ਰਾਮਲੀਲਾ ਪ੍ਰਬੰਧਕ ਕਮੇਟੀ ਇਹ ਸਾਰਾ ਪਹਿਲੇ ਨਰਾਤੇ ਤੋਂ ਲੈ ਕੇ ਦਸਵੀਂ ਤੱਕ, ਦੁਸਹਿਰੇ ਤਿਉਹਾਰ ਤੱਕ ਲੀਲਾ ਕਰਵਾਈ ਜਾਂਦੀ ਆ ਦੁਸਹਿਰਾ ਗਰਾਊਂਡ 'ਚ। ਤੇ ਸਾਨੂੰ ਉਹਨਾਂ ਦਾ ਪੂਰਨ ਸਹਿਯੋਗ ਮਿਲਦਾ ਆ। ਸਾਡੀ ਕਮੇਟੀ 'ਚ ਕੋਈ ਪ੍ਰਧਾਨ, ਕੋਈ ਸੈਕਟਰੀ, ਕੋਈ ਕੈਸ਼ੀਅਰ ਨਹੀਂ ਹੈ। ਸਾਡੇ ਜਿੰਨੇ ਵੀ ਲੋਕ ਇੱਥੇ ਸਾਡੇ ਨਾਲ ਕਮ ਸੇ ਕਮ 50 ਤੋਂ 60 ਮੁੰਡਿਆਂ ਦੀ ਟੀਮ ਆ ਤੇ ਉਹ ਸਾਰੇ ਇੱਕ ਰਾਮਲੀਲਾ ਪ੍ਰਬੰਧਕ ਕਮੇਟੀ ਦੇ ਮੈਂਬਰ ਦੇ ਵਜੋਂ ਕੰਮ ਕਰਦੇ ਆ। ਸਾਡੇ 'ਚ ਅਹੁਦੇ ਦੀ ਕਿਸੇ ਨੂੰ ਕੋਈ ਭੁੱਖ ਨਹੀਂ ਹੈਗੀ। ਅੰਤ 'ਚ ਅਸੀਂ ਫੇਰ ਪ੍ਰਭੂ ਰਾਮ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਜੋ ਵੀ ਸਾਡੇ ਸਨਾਤਨ ਧਰਮ ਦੇ ਤਿਉਹਾਰ ਆ, ਉਹਨੂੰ ਆਪਾਂ ਰਲ ਮਿਲ ਕੇ ਸਭ ਦੇ ਸਹਿਯੋਗ ਨਾਲ ਮਨਾਈਏ। ਜੈ ਸ਼੍ਰੀ ਰਾਮ।